Audio Jungle. Audio Jungle.
ਧੰਨ ਗੁਰਦੇਵ। ਮੈਂ ਮਨੀਸ਼ ਕੌਲ, ਗੁਰੂ ਰਵਿਦਾਸ ਟਾਈਗਰ ਫੋਰਸ ਯੂਥ ਪੰਜਾਬ ਪ੍ਰਧਾਨ। ਅੱਜ ਇੱਕ ਬੇਨਤੀ ਕਰਨੀ ਆ ਸਾਡੀ ਪੂਰੀ ਟੀਮ ਵੱਲੋਂ, ਯਸ਼ ਵਰਨਾ ਜੀ ਸਾਡੇ ਚੇਅਰਮੈਨ, ਮੋਹਨ ਲਾਲ ਭਟੋਆ ਜੀ, ਸਾਡੀ ਸਮੁੱਚੀ ਟੀਮ ਵੱਲੋਂ ਬੇਨਤੀ ਆ, ਸਾਡੇ ਆਕਾਸ਼ ਅਹੀਰ ਜੀ, ਕੱਲ ਜਲੰਧਰ ਦੇ ਵਿੱਚ ਚਾਰ ਵਜੇ ਬੂਟਾ ਮੰਡੀ ਧਾਮ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ, ਜਿੱਥੇ ਸਾਡਾ ਮੱਕਾ ਆ, ਉੱਥੇ ਕੱਲ ਚਮਾਰ ਸਾਹਿਬ ਟੂ ਜਿਹੜੀ ਫਿਲਮ ਆ ਉਹ ਦਿਖਾਈ ਜਾ ਰਹੀ ਆ। ਸਾਰੇ ਸਮਾਜ ਨੂੰ ਖੁੱਲ੍ਹਾ ਸੱਦਾ ਆ ਜੀ, ਆਪ ਜੀ ਨੇ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਜਾ ਕੇ ਉਹ ਜਿਹੜੀ ਫਿਲਮ ਆ ਉਹ ਜ਼ਰੂਰ ਦੇਖੋ ਜੀ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਸਿੱਖਿਆਵਾਂ ਤੇ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤਾਂ ਤੇ ਉਹ ਬਣੀ ਹੋਈ ਫਿਲਮ ਆ। ਆਪ ਜੀ ਨੇ ਉਸ ਫਿਲਮ ਨੂੰ ਵੱਧ ਤੋਂ ਵੱਧ ਦੇਖਣਾ ਆ, ਤਾਂ ਆਪਣੇ ਸਮਾਜ ਵਿੱਚ ਜਾ ਕੇ ਪ੍ਰਚਾਰ ਕਰਨਾ ਆ। ਤਾਂ ਸਾਰੇ ਸਮਾਜ ਨੂੰ ਬੇਨਤੀ ਹੈ ਜੀ, ਕੱਲ ਉੱਥੇ ਆਪਦਾ ਕੀਮਤੀ ਸਮਾਂ ਕੱਢ ਕੇ ਆਪ ਜੀ ਪਹੁੰਚ ਕੇ ਸ਼ਾਮ ਨੂੰ ਚਾਰ ਵਜੇ ਤਾਂ ਉੱਥੇ ਜੋ ਫਿਲਮ ਆ ਉਹਦਾ ਆਨੰਦ ਲਓ ਜੀ। ਜੈ ਗੁਰਦੇਵ, ਧੰਨ ਗੁਰਦੇਵ।